ਇਹ ਜੀ ਲੀਲੇ ਵਾਲੀ ਹੈਗੀ, ਸਰਸਾ ਜ਼ਿਲ੍ਹਾ ਹੈਗਾ, ਸੀਲ ਦੱਬ ਵਾਲੀ ਹੈ।
ਠੀਕ ਹੈ। ਇਹ ਆਪਣੇ ਘਰ ਦਾ ਹੀ ਹੈ? ਕਿੰਨੇ ਦੰਦ ਹੋ ਗਿਆ ਕਿੰਨੇ ਦੰਦ ਹੋ ਗਿਆ?
ਘਰ ਦਾ ਜੀ ਇਹ? ਇਹ ਛੇ ਦੰਦ ਹੈ ਜੀ।
ਛੇ ਦੰਦ ਆ।
ਹਾਂ।
ਕੱਦ ਕਿੰਨਾ ਹੋਊਗਾ?
ਠੀਕ ਹੈ।
ਕੱਦ ਇਹਦਾ ਹੈਗਾ 48 ਮਿਲਿਆ ਸੀ, ਮੈਂ ਤਾਂ ਹੁਣ 47 ਤੇ ਕਰਿਆ ਇੱਥੇ, ਮੈਂ 47 ਮਿਲਿਆ।
47।
ਹਾਂ।
ਠੀਕ ਹੈ। ਬਾਪੂ, ਬੱਚੇ ਬੁੱਚੇ ਕਿਵੇਂ ਆਉਂਦੇ ਆ?
ਬੱਚੇ ਜੀ ਬਹੁਤ ਸਿਰੇ ਦੇ ਦੀ ਪੱਠ ਆਈ ਹੈ ਇੱਕ। ਮੇਰੇ ਕੋਲੇ ਪੱਠ ਹੈ, ਉਹ ਕੁਵਾਰੀ ਦੁੱਧ ਦਿੰਦੀ ਹੈਗੀ ਪੱਠ। ਗਰਮੀ ਦੁੱਧ ਹੀ ਦੇ ਦਿੰਦੀ ਆ।
ਠੀਕ ਹੈ।
ਬਾਕੀ ਹੋਰ ਗਮਾਂਡ ਚ ਫਾਰਮ ਹੈਗਾ ਇੱਕ ਸੁੱਖੇ ਕੋਲੇ, ਉਹਦੇ ਕੋਲੇ 20-25 ਬੱਕਰੀਆਂ, ਉਹ ਫੀਸ ਤੇ ਭਰਾਉਂਦਾ ਮੇਰੇ ਕੋਲੋਂ ਬੱਕਰੀਆਂ।
ਠੀਕ ਹੈ। ਹਾਂ, ਠੀਕ ਆ।
ਉਹਦੇ ਮੇਮਣੇ ਸਿਰੇ ਦੇ ਮੇਮਣੇ, ਇੱਕ ਲੋਹਾ ਬੱਕਰਾ ਆਇਆ, ਐਡੀ ਧੌਣ ਆ ਬੱਕਰੇ ਦੀ, ਰੱਖਿਆ ਉਸਨੇ ਬੱਕਰਾ, ਬਹੁਤ ਸੋਹਣਾ ਬੱਕਰਾ ਹੈ।
ਹਾਂ, ਠੀਕ ਹੈ।
20-25 ਬੱਕਰੀਆਂ ਉਹਦੇ ਕੋਲੇ, ਬਰਬਰੀਆਂ ਦੂਜੀਆਂ।
ਅੱਜ ਫਿਰ ਇੱਥੇ ਸ਼ੋਅ ਵਾਸਤੇ ਲੈ ਕੇ ਆਏ ਆ ਜਾਂ ਸੇਲ ਕਰਨ?
ਹਾਂਜੀ, ਸੇਲ ਵਾਸਤੇ ਸਲਾਹ ਤਾਂ ਸੇਲ ਦੀ ਸੀ।
ਹਾਂ।
ਦੋ ਵੀਹ ਮੰਗ ਲਿਆ ਸੀ ਤੇ ਫਿਰ ਉਹ ਆ ਗਏ ਸੀ 1.30 ਤੇ ਆ ਗਏ ਸੀ।
ਅੱਛਾ।
ਫਿਰ ਉਹ ਮੁੰਡੇ ਨੂੰ ਫੋਨ ਕਰਿਆ, ਮੁੰਡਾ ਆਂਹਦਾ ਵੀ ਮੈਂ ਤਾਂ ਤੈਨੂੰ ਸੇਲ ਦਾ ਤਾਂ ਨਹੀਂ ਆਖਿਆ, ਮੈਂ ਤਾਂ ਤੈਨੂੰ ਆਖਿਆ ਸੀ ਵੀ ਵਿਖਾਉਣ ਜਾਣਾ ਹੈ।
ਇੱਕ ਤੀਹ ਲੱਗ ਗਿਆ ਜਾਣੀ ਕਿ।
ਤੇ ਉਹ ਮੁੰਡਾ, ਹਾਂ, ਮੁੰਡਾ ਬਦਲ ਗਿਆ ਜੀ ਉਹ।
ਮਨ ਜਿਹਾ ਬਦਲ ਗਿਆ 1 ਲੱਖ 30 ਵੇਖ ਕੇ।
ਤੇ ਉਹ ਰਹਿਣ ਦੇ ਤੂੰ ਕਿਰਾ ਤੇ ਰਹਿਣ ਦੇ।
ਅੱਛਾ, 1 ਲੱਖ 30 ਹਜ਼ਾਰ ਲੱਗ ਗਿਆ ਬਈ ਬੱਕਰੇ ਦਾ।
ਇੱਕ ਮੇਰਾ ਯਾਰ ਦੋਸਤ ਹੈ ਸਤਪਾਲ, ਬੱਕਰੇ ਰੱਖਦਾ ਰਿਹਾ, ਉਹ ਆਂਹਦਾ ਤੂੰ ਖੜ ਜਾ, ਆਪਾਂ ਇੱਥੇ ਹੀ ਵੇਚ ਦਿਆਂਗੇ ਕਿ ਆਪਾਂ ਕੋਈ ਨਹੀਂ, ਮੇਰੇ ਕੋਲੇ ਫੋਨ ਆਉਂਦੇ ਆ ਬਾਹਰੋਂ ਤੇ ਆਪਾਂ ਇੱਥੇ ਵੇਚ ਦਿਆਂਗੇ ਜੇ ਵੇਚਣਾ ਹੈ।
ਹਾਂ, ਠੀਕ ਹੈ। ਸਤਪਾਲ ਰਤੀਆ।
ਸਰਪੰਚ।
ਅੱਛਾ, ਠੀਕ ਹੈ।
ਹਾਂ
ਕੱਦ ਕਾਠ ਬਹੁਤ ਆ ਬਈ ਬੱਕਰੇ ਦਾ।
ਹੈ ਕਰਦਾ ਜੀ।
ਬਾਬਾ, ਕਿੰਨਾ ਕੁ ਟਾਈਮ ਹੋ ਗਿਆ ਜਾਨਵਰ ਰੱਖਦਿਆਂ ਨੂੰ?
ਜਾਨਵਰ ਅਸੀਂ ਯਾਰ ਮੈਂ ਤੁਹਾਨੂੰ ਦੱਸ ਦਿੰਦਾ ਵੀ ਪਹਿਲਾਂ ਤਾਂ ਭੇਡਾਂ ਸੀ ਸਾਡੇ ਕੋਲੇ, ਅਸੀਂ 50 ਸਾਲ ਰੱਖੀਆਂ ਭੇਡਾਂ।
ਠੀਕ ਆ।
ਫਿਰ ਇਹ ਮੇਰਾ ਪੋਤਾ ਸੀ ਛੋਟਾ ਜਿਹਾ, ਉਹ ਆਂਹਦਾ ਮੈਂ ਨਿੱਕੀ ਬੱਕਰੀ ਲੈਣੀ ਹੈ, ਨਿੱਕੀ ਬੱਕਰੀ ਲੈ ਲਈ।
ਹਾਂ, ਠੀਕ ਆ।
ਫਿਰ ਅਸੀਂ ਉਹ ਕੀ ਕਰਿਆ ਉਹਨਾਂ ਦਾ, ਵੱਡੀ ਵੀ ਲੈਣੀ ਹੈ ਵੱਡੇ ਕੰਨਾਂ ਵਾਲੀ। ਫਿਰ ਆ ਮੁੰਡਾ ਟੈਂਪੂ ਵਾਲਾ ਸੀ, ਇਹ ਤੋਂ ਲਿਆਂਦੀ ਅਸੀਂ।
ਠੀਕ ਆ। ਠੀਕ ਹੈ।
ਫਿਰ ਇੱਕ ਉਹ ਕਰਦੇ ਕਰਦੇ ਬਈ ਦੋ ਬੱਕਰੇ ਦਿੱਤੇ ਉਸ, ਇੱਕ ਦੋ ਬੱਕਰੇ ਦਿੱਤੇ।
ਅੱਛਾ,
ਉਹ ਬੱਕਰੇ ਮੈਂ ਦੇ ਤੇ ਇੱਥੇ ਜੋਗੇ ਵਾਲੇ ਨੂੰ ਦਿੱਤੇ ਸੀ ਮੇਰੇ ਭਾਣਜੇ ਨੂੰ। ਫਿਰ ਇੱਕ ਬੱਕਰਾ ਦਿੱਤਾ ਉਹਨੇ, ਉਹ ਵੇਚ ਗਿਆ 25,000 ਦਾ 6 ਮਹੀਨਿਆਂ ਦਾ।
ਠੀਕ ਹੈ।
25,000 ਦਾ ਵੇਚ ਕੇ ਫਿਰ ਮੈਨੂੰ ਸ਼ੌਂਕ ਜਾਗ ਗਿਆ ਉਹ ਬੱਕਰੇ ਦਾ, ਮੈਂ ਕਿਹਾ ਬੱਕਰਾ ਲੱਗੇ। ਫਿਰ ਮੈਂ ਗਿਆ ਪੰਮੇ ਕੋਲੇ ਮਿਠੜੀ
ਅੱਛਾ, ਸਹੀ ਹੋ ਗਿਆ।
ਆ, ਉਹਦੇ ਕੋਲੇ ਜੱਸੇ ਕੋਲੇ,
ਹਾਂ, ਅੱਛਾ।
ਜੱਸੇ ਕੋਲੇ ਗਿਆ, ਜੱਸੇ ਨੂੰ ਆਖਿਆ ਮੈਂ ਬੱਕਰਾ ਦੇ ਦੇ, ਉਹਨੇ ਮੰਗਿਆ 20,000।
ਅੱਛਾ।
ਉਹ 2000 ਘਟਾ ਕੇ ਸਤਪਾਲ ਨੂੰ ਆਖਿਆ, ਸਰਪੰਚ ਨੂੰ, ਮੈਂ ਕਿਹਾ ਯਾਰ ਬੱਕਰਾ ਮੈਨੂੰ ਤੂੰ ਦੇ ਦਵਾ ਦੇ। ਉਹਨੇ 2000 ਘਟਾ ਕੇ ਮੈਨੂੰ ਬੱਕਰਾ ਦਿੱਤਾ, 4 ਦਿਨਾਂ ਦਾ ਸੀ ਇਹ ਜਦੋਂ ਲਿਆਂਦਾ।
ਹੂੰ, ਠੀਕ ਹੈ।
ਉਹ ਆਂਹਦਾ ਮੈਂ ਤਾਂ ਚੌੜ ਕਰਦਾ ਸੀ, ਮੈਂ ਆਖਿਆ ਲੈਣਾ ਨਹੀਂ ਤੂੰ।
ਅੱਛਾ।
ਤੇ ਮੈਂ ਬੱਕਰਾ ਲਿਆਇਆ 18,000 ਦੇ ਆਇਆ ਉਹਨੂੰ।
ਹੂੰ,
4 ਦਿਨਾਂ 'ਚ ਫਿਰ ਇਹਨੂੰ ਮੋਕ ਜੀ ਲੱਗ ਗਈ, ਮੈਂ ਨਾਲ ਪਾਉਣ ਲੱਗ ਗਿਆ ਵਲੇਟ ਕੇ। 4 ਦਿਨ ਫਿਰ ਦੁੱਧ ਤੇ ਲੱਗ ਗਿਆ, ਫਿਰ ਇਹਨੇ ਇੱਕ ਦੋ ਤਾਂ ਬੁੱਬੀਆਂ ਤੋੜਤੀਆਂ ਮਾਰ ਮਾਰ ਕੇ ਇਹਨੇ।
ਅੱਛਾ,
ਹਾਂ, ਇੱਕ ਬੱਕਰੀ ਸੀ ਮੇਰੇ ਕੋਲ, ਇਹ ਵੱਡਾ ਹੋ ਗਿਆ, ਫਿਰ ਆ ਵਿੰਗ ਢੂਹੀ 'ਚ ਤਾਂ ਪਿਆ ਇਹ। ਇਹ ਵੱਡਾ ਹੋ ਗਿਆ ਜਦੋਂ ਚੁੰਘਣ ਲੱਗ ਗਿਆ ਤੇ ਢੂਹੀ ਪੈ ਚੁੰਘਿਆ ਕਰੇ ਜਦੋਂ ਬੱਕਰੀ ਨੂੰ ਤੇ ਉਹ ਹਾਂ।
ਤਾਂ ਪੈ ਗਿਆ। ਕੱਦ ਬਹੁਤ ਆ ਬਾਪੂ, ਚੰਗੀ ਸੰਭਾਲ ਆ ਤੇਰੀ ਵੇਖ ਕੇ।
ਸੰਭਾਲ ਤਾਂ ਹੁਣ ਕਰੀਏ ਕੀ, ਹੁਣ ਬੱਕਰੀ ਆ ਜਾਂਦੀ ਜਦੋਂ ਤੇ ਉਦੋਂ 4 ਦਿਨ 5 ਦਿਨ ਨੀਰਾ ਨਹੀਂ ਖਾਂਦਾ, ਫਿਰ ਇਹ ਝਾਕ ਰੱਖਦਾ ਬਸ, ਬਿਮਾਰੀ ਤਾਂ ਹੈ ਹੋਰ ਕੋਈ। ਅੱਜ 4 ਦਿਨ ਹੋ ਗਏ ਨੀਰਾ ਨਹੀਂ ਖਾਧਾ ਇਹਨੇ।
ਠੀਕ ਹੈ। ਅੱਛਾ, ਠੀਕ।
ਹਾਂ, ਨੀਰਾ ਨਹੀਂ ਖਾਧਾ ਇਸਨੇ। ਮੈਂ ਤਾਂ ਲਿਆਉਂਦਾ ਨਹੀਂ ਸੀ, ਮੈਂ ਵੱਖਰਾ ਲਿਫੜ ਗਿਆ। ਫਿਰ ਇਹ ਮੇਰੀ ਗੱਲ ਹੋਈ ਸੀ ਇਹਦੇ ਨਾਲ।
ਬਾਪੂ, ਨੰਬਰ, ਮੋਬਾਈਲ ਨੰਬਰ ਯਾਦ ਆ ਕੋਈ?
98129 10447।
ਹਾਂਜੀ, ਠੀਕ ਆ।
ਹਾਂ,
ਸਹੀ ਸਹੀ ਕਿੱਥੋਂ ਤੱਕ ਦੇ ਦੋਗੇ? ਸਹੀ ਸਹੀ
ਸਹੀ ਦਾ ਜੇ ਮੁੰਡੇ ਨਾਲ ਰਾਇ ਹੋਊਗੀ, ਮੁੰਡੇ ਦਾ ਨੰਬਰ ਲੈ ਲਓ ਮੇਥੋਂ।
ਵਿੱਚ ਹੀ ਬੋਲ ਦਿਓ ਵੀ।
ਹੈ?
ਯਾਦ ਆ?
ਮੁੰਡੇ ਦਾ ਯਾਦ ਨਹੀਂ ਮੇਰੇ ਵਿੱਚ।
ਤੁਹਾਡੇ ਨਾਲ ਹੀ ਗੱਲ ਕਰ ਲੈਣਗੇ ਤੁਹਾਡੇ ਵਾਲੇ ਫੋਨ ਤੇ। ਆਪਦਾ ਇੱਕ ਵਾਰੀ ਫੇਰ ਬੋਲ ਦਿਓ।
ਹੈ?
ਆਪਦਾ ਇੱਕ ਵਾਰੀ ਫੇਰ ਬੋਲ।
ਤੁਹਾਡੇ ਕੋਲੇ ਫੋਨ ਆ ਜੀ। ਠੀਕ ਆ, ਕੋਈ ਨਹੀਂ ਮੈਂ।
ਠੀਕ ਆ, ਚੈੱਕ ਕਰ ਲਓ ਭਰਾਵੋ, ਬੱਕਰਾ ਬਹੁਤ ਘੈਂਟ ਚੀਜ਼ ਆ। ਜੇ ਕਿ ਫਾਰਮ ਫੁਰਮ ਵਾਲੇ ਭਰਾ ਨੇ ਲਿਜਾਣਾ, ਚੰਗੀ ਸਾਂਭ ਸੰਭਾਲ ਆ ਬਾਬੇ ਦੀ ਤੇ ਚੰਗੀ ਕੁਆਲਿਟੀ ਪੈਦਾ ਕਰਨੀ ਆ। ਬਹੁਤ ਘੈਂਟ ਚੀਜ਼ ਆ।
ਕੁਮਾਰੀ ਪੱਠ ਤੈਨੂੰ ਦੱਸਿਆ ਦੁੱਧ ਦਿੰਦੀ ਹੈ।
ਹਾਂ।
ਤੇ ਬੱਕਰਾ ਮੈਂ ਇਹਦਾ ਵੇਚ ਕੇ ਗਿਆ, ਪਿਛਲੇ ਗੇੜੇ ਵੇਚ ਕੇ ਗਿਆ ਬੱਕਰਾ।
ਕੱਦ ਕਾਠ ਕਿੰਨੇ ਦਾ ਵੇਚਿਆ ਜੀ ਬਾਪੂ?
ਠੀਕ ਵੀ ਪੈਸੇ ਵੱਟੇ ਗਏ ਉਹਦੇ, ਹਾਂ।
ਠੀਕ ਆ।
ਭੁੱਲ ਗਏ ਰੋੜਾਂ ਵਾਲੀ ਦੇ।
ਕਿੰਨੀ ਵਾਟ ਪੈਂਦੀ ਆ ਮੰਡੀ ਤੁਹਾਨੂੰ ਆਹ ਜੀ?
ਇਹ ਤਾਂ ਸਾਨੂੰ ਕਿੰਨੀ ਕੁ 8 ਕਿਲੋਮੀਟਰ ਪੈਂਦੀ ਹੈ।
ਫਾਇਦਾ ਹੋ ਗਿਆ ਨੇੜੇ ਮੰਡੀ ਦਾ।
ਮੈਂ ਕਿਹਾ ਪੂਰਾ ਸੁੱਖ ਹੈ, ਅਸੀਂ ਤਾਂ ਸਾਨੂੰ ਤਾਂ ਰੱਬ ਮਿਲ ਗਿਆ ਇਹ।
ਸਹੀ ਗੱਲ।
ਅਸੀਂ ਤਾਂ ਵੇਖਣ ਹੀ ਆ ਜਾਂਦੇ ਆ।
ਪ੍ਰਬੰਧ ਚੰਗਾ?
ਹੈ?
ਪ੍ਰਬੰਧ ਚੰਗਾ?
ਪ੍ਰਬੰਧ ਬਹੁਤ ਸਿਰੇ ਦਾ ਜੀ।
ਚਲੋ, ਧੰਨਵਾਦ ਜੀ।
ਵੀ ਇਹ ਉਹੀ ਤੁੰਗ ਵਾਲੀ ਮੰਡੀ ਲੱਗ ਗਈ ਇਹ।
ਹਾਂ, ਸਹੀ ਹੈ। ਧੰਨਵਾਦ ਬਾਪੂ।
ਧੰਨਵਾਦ।